ਜਿਉਣੇ ਨੂੰ ਹੋ ਗਿਆ ਅੱਜ ਬਹੁਤ ਵੱਡਾ ਸਟ੍ਰੈਸ।
ਸਿਰਫ ਆਪਣੀ ਇਬਾਦਤ ਕਰਕੇ ਤੇ ਕਿਰਨ ਕਰਕੇ ਮੈਨੂੰ ਇਹ ਫੈਸਲੇ ਲੈਣੇ ਪੈ ਰਹੇ ਨੇ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ? ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਮੈਂ ਤੇ ਇਬਾਦਤ ਤੇ ਉਹਦੀ ਮੰਮੀ ਵੀ ਬਹੁਤ ਵਧੀਆ ਹਾਂ। ਇਬਾਦਤ ਦੀ ਫਾਈਟ ਚੱਲ ਰਹੀ ਹੈ ਪਤਲੂ ਮੋਟੂ ਨਾਲ। ਮੋਟੂ ਇਹਨੂੰ ਪਸੰਦ ਨਹੀਂ, ਲੜ ਰਹੀ ਹੈ ਮੋਟੂ ਨਾਲ। ਕੁੱਟੋ ਹੁਣ, ਕੁੱਟੋ ਹੁਣ, ਕਿਉਂ ਨਹੀਂ ਕੁੱਟ ਰਹੀ?
ਇਹਨੂੰ ਪਤਾ ਲੱਗ ਗਿਆ ਕੈਮਰਾ ਆਨ ਹੋ ਗਿਆ।
ਹਾਂ,
ਬਹੁਤ ਤੇਜ਼ ਹੈ ਇਹ ਵੀ।
ਬਹੁਤ ਲੜ ਰਹੀ ਸੀ ਇਹਦੇ ਨਾਲ।
ਹੂੰ
ਇਹ ਤਾਂ ਪਤਲੂ ਫਰੈਂਡ ਏ। ਪਤਲੂ ਨੂੰ ਪਰਾਂ ਬਿਠਾ ਰੱਖੇ। ਚੱਲ ਪਤਲੂ ਨੂੰ ਸਵਾ ਨਾਲ ਇੱਥੇ। ਚੱਲ। ਹਾਂ, ਹੁਣ ਦੇਖੀ, ਦੋਨਾਂ ਨੂੰ ਕੁੱਟੂਗਾ। ਤੇਰੀ ਚੀਚੀ।
ਸਿੱਪੀ ਲੱਗੇ ਇਬਾਦਤ ਨਾਲ ਬਿਜ਼ੀ ਹੋਏ ਨੇ ਤੇ ਮੈਂ ਨਹੀਂ ਸਫਾਈਆਂ ਸਫਾਈਆਂ ਕਰਨ। ਸਿੱਪੀ ਨੂੰ ਇਬਾਦਤ ਨਾਲ ਬਿਜ਼ੀ ਕੀਤਾ ਹੋਇਆ, ਮਤਲਬ ਕਿ ਤੁਸੀਂ ਇਬਾਦਤ ਨੂੰ ਖਿਡਾਓ ਤੇ ਮੈਂ ਕੰਮ ਕੁਮ ਕਰ ਲਾਂ। ਤੇ ਮੈਂ ਥੋੜੀ ਬਹੁਤੀਆਂ ਸਫਾਈਆਂ, ਕਿਉਂਕਿ ਸਫਾਈਆਂ ਨਾਲੋਂ ਨਾਲ ਹੁੰਦੀਆਂ ਰਹਿਣ ਤਾਂ ਚੰਗਾ ਰਹਿੰਦਾ ਵਾ। ਪਹਿਲਾਂ ਮੈਂ ਨਾਲੋਂ ਨਾਲ ਕਰਦੀ ਰਹਿੰਦੀ, ਹੁਣ ਮੇਰਾ ਥੋੜਾ ਮਤਲਬ ਪੈ ਪੈਂਡਿੰਗ ਪੈ ਜਾਂਦੀਆਂ ਨੇ ਕਿਉਂਕਿ ਮੇਰੇ ਕੋਲ ਨਹੀਂ ਹੁੰਦੀਆਂ। ਇਬਾਦਤ ਨਾਲ ਅਸੀਂ ਜ਼ਿਆਦਾ ਟਾਈਮ ਸਪੈਂਡ ਕਰਦੇ ਹਾਂ ਵੀ ਚੱਲ ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ, ਹੁੰਦੀਆਂ ਰਹਿੰਦੀਆਂ ਸਫਾਈਆਂ, ਇਹ ਕਿਹੜੀਆਂ ਮੁੱਕਦੀਆਂ, ਰੋ ਕਰ ਲੋ ਫੇਰ ਗੰਦ, ਕਰ ਲੋ ਫੇਰ ਗੰਦ। ਤੇ ਇਸ ਕਰਕੇ ਹੁਣ ਸਿੱਪੀ ਲੱਗੇ ਐ, ਹੁਣ ਮੈਨੂੰ ਲੱਗਦਾ ਨੇ ਸੌਣਾ।
ਚਲ ਆ ਜਾਓ, ਆ ਜਾਓ ਮੇਰਾ ਪੁੱਤ, ਆ ਜਾਓ।
ਤੇ ਸਫਾਈਆਂ ਕਰਕੇ ਹੁਣ ਦੁਪਹਿਰ ਦੀ ਸਬਜ਼ੀ ਬਣਾਉਣ ਲੱਗੀ ਸੀ।
ਆ ਮੇਰਾ ਪੁੱਤ। ਹਾਂਜੀ ਮਮਾ,
ਇਬਾਦਤ ਇੱਧਰ ਦੇਖੋ,
ਉਹ ਦੇਖੋ।
ਨੀਨੀ ਕਰਨ ਲੱਗੇ ਛੀ। ਓਏ ਸੋਨੀ,
ਸਤਿ ਸ਼੍ਰੀ ਅਕਾਲ।
ਸੋਨੇ ਇੱਧਰ ਮੰਮਾ, ਇੱਧਰ ਨੇ ਮੰਮਾ।
ਟੀਵੀ ਬਹੁਤ ਵੇਖਦੀ ਏ।
ਨਹੀਂ, ਉਹ ਕਾਰਟੂਨ ਉਹਨੂੰ ਦੇਖ ਕੇ ਹੱਸ ਰਹੀ ਚਿੱਪੀ,
ਆਹੋ ਹਨਾ।
ਉਹਨੂੰ ਦੇਖ ਕੇ ਹੱਸ ਰਹੀ, ਉਹਨੂੰ ਅੱਛਾ ਲੱਗ ਰਿਹਾ। ਇਬਾਦਤ ਤੈਨੂੰ ਅੱਛਾ ਲੱਗ ਰਿਹਾ ਸੀ ਉਹ ਹੈ ਇਬਾਦਤ? ਹਾਂਜੀ ਸੋਨੇ ਚਾ ਉਹ ਵੇਖ ਫੇਰ ਹੱਸ ਰਹੀ ਉਹ ਕਾਰਟੂਨ ਵੇਖ ਕੇ।
ਹੂੰ।
ਚੱਲ ਸੌ ਜਾ ਹੁਣ, ਮੰਮੀ ਕੰਮ ਕਰ ਲੈਣ ਤੇ ਪਾਪਾ ਵੀ। ਪਾਪਾ ਨੇ ਕੀ ਕੰਮ ਕਰਨਾ, ਆਪਣਾ ਗੇਮ ਖੇਡਣੀ ਆ।
ਪਾਪਾ ਨੂੰ ਬਹੁਤ ਕੰਮ ਨੇ ਅੱਜ, ਤਿੰਨ ਚਾਰ ਫਾਈਲਾਂ ਨੇ।
ਗੇਮਾਂ ਦੇ ਮਤਲਬ ਉਹੀ ਕਿਹੜਾ ਮੈਚ ਜਿੱਤਣਾ, ਕਿਹੜਾ ਹਾਰਨਾ।
ਨਾ ਨਾ ਜੀ ਨਾ, ਉਹ ਤਾਂ ਯਾਰ ਦੇਖੋ ਪਤਾ ਕੀ ਹੈ, ਮੈਚ ਦੇਖਣਾ, ਖੇਡਣਾ, ਕ੍ਰਿਕਟ ਗੇਮ ਖੇਡਣੀ ਨਾ ਇੱਕ ਨਾ ਮਨ ਨੂੰ ਰਿਲੈਕਸ ਕਰਦੀ ਹੈ। ਮੈਂ ਟੂ ਬੀ ਵੈਰੀ ਓਨੈਸਟ ਹੈ ਨਾ, ਮੈਂ ਗੇਮ ਕਿਉਂ ਖੇਡਦਾ, ਕੋਈ ਜਵਾਕ ਥੋੜ੍ਹੀ ਆ, ਪਰ ਮਨ ਨੂੰ ਇੱਕ ਰਿਲੈਕਸੇਸ਼ਨ ਜਿਹੀ ਮਿਲ ਜਾਂਦੀ ਹੈ, ਸਟ੍ਰੈਸ ਜਿਹੜਾ ਕੰਮ ਦਾ ਹੁੰਦਾ ਦੂਰ ਹੋ ਜਾਂਦਾ, ਤਾਂ ਮੈਂ ਖੇਡਦਾ।
ਹੂੰ
ਨਹੀਂ ਐਡਾ ਕੋਈ ਗੱਲ ਨਹੀਂ ਗੀ, ਕਿਉਂਕਿ ਜਦੋਂ ਮੈਂ ਫਾਈਲ ਰੈਡੀ ਕਰਦਾ ਕੋਈ ਵੀ, ਬੜਾ ਦਿਮਾਗ ਲੱਗਦਾ ਹੈ। ਅੱਜ ਮੇਰੀਆਂ ਤਿੰਨ ਚਾਰ ਫਾਈਲਾਂ ਨੇ ਜਿਹੜੀ ਕਰਨ ਵਾਲੀਆਂ ਨੇ, ਤੇ ਉਹ ਅੱਜ ਕਰਕੇ ਅੱਜ ਰਾਤ ਤੱਕ ਡਨ ਕਰਨੀਆਂ ਨੇ।
ਹੂੰ
ਹੁਣ ਵਿੱਚ ਵਿੱਚ ਮੈਂ ਇੱਕ ਇੱਕ ਫਾਈਲ ਫੜ ਲਾਂਗਾ, ਫਿਰ ਗੇਮ ਖੇਡਾਂਗਾ, ਫਿਰ ਫੜ ਲਾਂਗਾ, ਫਿਰ ਗੇਮ ਖੇਡਾਂਗਾ, ਐਵੇਂ ਠੀਕ ਰਹਿੰਦਾ।
ਹੂੰ
ਵਿੱਚ ਇਬਾਦਤ ਨਹੀਂ। ਚੱਲ ਬਾਅਦ ਸੋ ਜਾਓ ਤੁਸੀਂ।
ਚਲੋ ਮੈਂ ਵੀ ਬਣਾ ਲਾਂ ਸਬਜ਼ੀ ਸੁਬਜੀ। ਤੇ ਮੈਂ ਸੱਚ ਕਹਿਣਾ ਸੀ ਕਿ ਕਮੈਂਟ ਕੀਤਾ ਸੀ ਕੱਲ੍ਹ ਵਾਲੇ ਵਲੌਗ ਦੇ ਵਿੱਚ ਕਿ ਤੁਸੀਂ ਮਤਲਬ ਪਿੰਡ ਵਾਲੇ ਭਾਬੀ ਨੂੰ ਭਾਬੀ ਕਿਉਂ ਕਹਿੰਦੇ ਨੇ, ਮਤਲਬ ਮੈਂ ਭਾਬੀ ਕਿਉਂ ਕਹਿੰਦੀ ਆ। ਤੇ ਮੈਂ ਪਹਿਲਾਂ ਵੀ ਦੱਸਿਆ ਸੀ, ਵੈਸੇ ਸ਼ਾਇਦ ਹੋ ਸਕਦਾ ਤੁਸੀਂ ਨਵੇਂ ਸਬਸਕ੍ਰਾਈਬਰ, ਨਵੀਂ ਫੈਮਿਲੀ ਸਾਡੇ ਨਾਲ ਜੁੜੀ ਹੋਵੇ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਮੈਂ ਨਾ ਭਾਬੀ ਨੂੰ ਮਤਲਬ ਜਦੋਂ ਮੇਰੀ ਤੇ ਛਿੱਪੀ ਦੀ ਮੈਰਿਜ ਹੋਣ ਤੋਂ ਹੀ ਪਹਿਲਾਂ ਜਾਣਦੀ ਸੀ, ਤੇ ਛਿੱਪੀ ਜੋ ਬੋਲਦੇ ਹੁੰਦੇ ਸੀ ਭਾਬੀ, ਤੇ ਮੈਂ ਵੀ ਮਤਲਬ ਮੈਂ ਵੀ ਭਾਬੀ ਬੋਲਣਾ ਸ਼ੁਰੂ ਕਰ ਦਿੱਤਾ ਉਸ ਟਾਈਮ ਤੇ, ਹਨਾ। ਤੇ ਉਹ ਭਾਬੀ ਬੋਲਣਾ ਮਤਲਬ ਮੇਰੇ ਮਨ ਤੇ, ਮਤਲਬ ਮੂੰਹ ਦੇ ਉੱਤੇ ਜਿਵੇਂ ਬੰਦੇ ਦੇ ਚੜ੍ਹ ਨਹੀਂ ਜਾਂਦੀ ਉਹ ਚੀਜ਼, ਤਾਂ ਮੇਰੇ ਮੂੰਹ ਦੇ ਉੱਤੇ ਉਹ ਚੀਜ਼ ਚੜ੍ਹ ਗਈ ਹੈ। ਮੇਰੇ ਕੋਲ ਦੀਦੀ ਬੋਲਿਆ ਹੀ ਨਹੀਂ ਜਾਂਦਾ। ਦੀਦੀ ਮੈਂ ਮਤਲਬ ਜਿਹੜੇ ਆਪਣੇ ਨਨਾਣ ਨੇ ਉਹਨਾਂ ਨੂੰ ਬੋਲਦੀ ਆ, ਤੇ ਉਹਨਾਂ ਨੂੰ ਮੈਂ ਭਾਬੀ ਬੋਲਦੀ, ਸਾਰੇ ਭਾਬੀ ਭਾਬੀ, ਤੇ ਮੇਰੇ ਮੂੰਹ ਤੇ ਵੀ ਉਹ ਭਾਬੀ ਚੜ੍ਹ ਗਿਆ ਸੀ। ਸੋ ਇਸ ਕਰਕੇ ਭਾਬੀ ਬੋਲਦੀ ਆ, ਅਦਰਵਾਈਜ਼ ਕੋਈ ਇੱਦਾਂ ਦਾ ਇਹ ਨਹੀਂ ਹੈਗਾ ਵੀ ਇੱਧਰ ਕੋਈ ਰਿਵਾਜ ਆ ਇੱਦਾਂ ਜਾਂ ਕੁਛ ਇੱਦਾਂ ਦਾ ਨਹੀਂ, ਜੋ ਤੁਹਾਨੂੰ ਮੂੰਹ ਚੜ੍ਹ ਜੇ ਬੰਦਾ, ਬਾਕੀ ਪਿਆਰ ਹੋਣਾ ਚਾਹੀਦਾ ਵਾ। ਦੀਦੀ ਬੋਲੋ, ਭਾਬੀ ਬੋਲੋ, ਇਹ 'ਚ ਕੋਈ ਉਹ ਨਹੀਂ ਹੈਗਾ।
ਨਹੀਂ, ਨੈਚੁਰਲ ਜਿਹੀ ਗੱਲ ਹੈ, ਵਿਆਹ ਤੋਂ ਪਹਿਲਾਂ ਬਹੁਤ ਪੁਰਾਣੀ ਗੱਲਾਂ ਨੇ, ਜਦੋਂ ਮੈਂ ਤੇ ਕਿਰਨ ਦੋਸਤ ਹੁੰਦੇ ਸੀ, ਤਾਂ ਜਿਹਨੇ ਸਾਨੂੰ ਜਿਹਨੇ ਸਾਡੀ ਸਟੋਰੀ ਫੋਲੋ ਕੀਤੀ ਹੋਈ ਹੈ, ਜਿਨ੍ਹਾਂ ਨੂੰ ਪਤਾ ਸਾਡੇ ਬਾਰੇ, ਹਨਾ, ਉਹ ਤਾਂ ਚਲੋ ਇਸ ਚੀਜ਼ ਨੂੰ ਜਾਣਦੇ ਹੀ ਨੇ।
ਹੂੰ ਹੂੰ ਹੂੰ
ਹੁਣ ਉਦੋਂ ਕੀ ਸੀਨ ਸੀ ਕਿ ਮੇਰੇ ਹੋਰ ਵੀ ਫਰੈਂਡਸ ਜਿਵੇਂ ਘਰੇ ਆਉਣਾ, ਹਨਾ, ਕੋਈ ਮੇਰੀ ਫੀਮੇਲ ਫਰੈਂਡਸ ਵੀ ਹੁੰਦੀਆਂ ਸੀ, ਮੇਰੇ ਦੋਸਤ ਹੁੰਦੇ ਸੀ, ਉਹ ਜਿਵੇਂ ਮੇਰੇ ਘਰੇ ਆ ਕੇ ਵੀਰੇ ਨੂੰ ਵੀਰਾ ਕਹਿਣਾ, ਭਾਬੀ ਨੂੰ ਭਾਬੀ ਕਹਿਣਾ, ਐਜ਼ ਸਿਮਿਲਰ ਸੌਰੀ, ਉਵੇਂ ਕਿਰਨ ਵੀ ਉਹਨਾਂ ਚੋਂ ਇੱਕ ਸੀ, ਹਨਾ। ਜਿਵੇਂ ਮੈਂ ਭਾਬੀ ਕਹਿਣਾ ਉਵੇਂ ਭਾਬੀ ਕਹਿ ਦੇਣਾ, ਹਨਾ, ਕਿਉਂਕਿ ਦੋਸਤ ਦੋਸਤ ਹੁੰਦੇ ਨੇ, ਹਨਾ।
ਹੂੰ ਹੂੰ।
ਉਹ ਐਸਾ ਮੂੰਹ ਚੜਿਆ ਹੋਇਆ, ਫਿਰ ਇੱਕ ਵਾਰ ਇੱਕ ਵਾਰ ਇੱਕਦਮ ਚੇਂਜ ਨਹੀਂ ਕੀਤਾ ਜਾਂਦਾ, ਨਹੀਂ ਹੁੰਦਾ ਚੇਂਜ, ਹੁੰਦਾ ਹੀ ਨਹੀਂ, ਫਿਰ ਉਹ ਸੁਭਾਵਿਕ ਹੈ।
ਨਹੀਂ ਕੀਤਾ ਜਾਂਦਾ, ਹੁੰਦਾ ਹੀ ਨਹੀਂ ਆ। ਹਾਂ, ਸਹੀ ਗੱਲ ਆ।
ਇਹਦੇ 'ਚ ਕੋਈ ਕਿਸੇ ਨੇ ਲਿਖਿਆ ਸੀ, ਹਾਂ ਕਿਰਨ ਕੁਝ ਜ਼ਿਆਦਾ ਹੀ ਸਿਆਣੀ ਹੈ, ਕੁਝ ਜ਼ਿਆਦਾ ਹੀ ਸਿਆਣੀ, ਕੁਛ ਐਵੇਂ ਲਿਖਿਆ ਸੀ ਕਿਰਨ ਕਿਸੇ ਨੇ। ਚਲੋ ਜੋ ਵੀ ਹੈ, ਮੈਂ ਉਹ ਕਮੈਂਟ ਡਿਲੀਟ ਕਰਕੇ ਹਾਈਡ ਮਾਰਤਾ, ਹੈ ਨਾ।
ਹਾਂ,
ਮੈਂ ਨਹੀਂ, ਹਾਂ ਉਹ ਮਤਲਬ ਕਿਉਂ ਓਬਵੀਅਸਲੀ ਗੱਲ ਹੈ, ਉਹ ਤਾਂ ਤੁਹਾਨੂੰ ਪਤਾ ਹੀ ਅਸੀਂ ਨੈਗੇਟਿਵਿਟੀ ਰਹਿਣ ਨਹੀਂ ਦਿੰਦੇ ਆਪਣੇ ਚੈਨਲ ਦੇ ਉੱਪਰ।
ਤੂੰ ਜਿੱਦਾਂ ਕਿਸੇ ਨੂੰ ਲੱਗਦਾ, ਸਾਨੂੰ ਅਸੀਂ ਕੀ ਕਰ ਸਕਦੇ। ਹੂੰ
ਨੈਗੇਟਿਵ ਵਾਈਬਸ ਕੀ, negative comment, negative thought, negative person ਕੋਈ ਨਹੀਂ ਰਹਿਣ ਦਿੰਦੇ। ਸੋ ਸਾਡੀ ਹੈਬਿਟ ਹੈ, ਜਿਹੜਾ ਕੋਈ ਨੈਗੇਟਿਵ ਕਰੇਗਾ ਅਸੀਂ ਉਡਾ ਦਾਂਗੇ ਤੇ ਉਹਨੂੰ ਹਾਈਡ ਵੀ ਮਾਰ ਦਾਂਗੇ।
ਹੂੰ। <laughs> ਚਲੋ ਸਵਾ ਦੋ ਫਿਰ, ਏਦਾਂ ਸੌਂਦੀ ਆ ਇਹ ਏਦਾਂ।
ਹਾਂ, ਇਹਨੇ ਐਵੇਂ ਸੋਣਾ, ਦੇਖੋ ਟੇਢੀ ਮੇਢੀ ਐਨ ਰਿਲੈਕਸ ਹੋ ਗਈ। ਅੱਜ ਮੇਰੇ ਪੁੱਤ, ਹੂੰ ਬਸ ਇਹਨੇ ਐਵੇਂ ਸੋਣਾ, ਸੋ ਵੀ ਗਈ ਹੈ। ਦੋ ਮਿੰਟ ਚ ਪਾਪਾ ਨੇ ਸਵਾ ਦੇਣਾ ਇਹਨੇ, ਤੇ ਮੰਮੀ ਕੋਲ ਬੈਠੀ ਰਹੇਗੀ ਦੋ ਘੰਟੇ ਵੀ।
ਰੋਈ ਜਾਓਗੇ, ਰੋਈ ਜਾਓਗੇ।
ਪਤਾ ਨਹੀਂ ਯਾਰ ਇਹਨੂੰ ਹੱਥ ਦੀ ਪਛਾਣ ਹੈ ਮੇਰੇ, ਉਹ ਹੱਥ ਦੀ ਪਛਾਣ ਵੀ ਐਵੇਂ ਥਪਕੀ ਆਉਂਦੀ ਤੇ ਮੈਂ ਐਵੇਂ ਸੋਣਾ, ਜਦ ਕਿ ਤੁਸੀਂ ਵੀ ਐਵੇਂ ਥਪਕੀ ਦਿੰਦੇ ਹੋ ਤਾਂ ਵੀ ਨਹੀਂ ਸੌਂਦੀ, ਹਨਾ।
ਹਾਂ, ਸਹੀ ਗੱਲ ਆ। ਹੂੰ।
ਹਾਂਜੀ ਦੱਸੋ, ਮੇਰਾ ਨੁੰਨੂ ਬਿਮਾਰ ਹੋ ਗਿਆ ਥੋੜਾ ਜਿਹਾ।
ਹਾਂ, ਹੁਣ ਬੋਲਿਆ।
ਬਿਮਾਰ ਕਾਹਨੂੰ ਹੋਇਆ, ਇਹਨੂੰ ਲੂਜ਼ ਮੋਸ਼ਨ ਲੱਗ ਗਏ ਨੇ ਥੋੜੇ ਥੋੜੇ।
ਹੂੰ
ਪਰ ਦੇਖੋ ਕਿਵੇਂ ਖੁਸ਼ ਹੋ ਰਹੀ ਹੈ, ਹੈਂ ਪੂਰੀ ਖੁਸ਼ ਹੈ।
ਹੂੰ। ਖੁਸ਼ ਪੂਰੀ।
ਓਏ ਓਏ ਚਣੇ, ਗੰਦੇ ਗੰਦੇ। ਕਿਰਨ ਬਣਾ ਕੇ ਲਿਆਏ ਨੇ ਮੇਰੇ ਲਈ ਸਵੀਟ ਕੋਰਨ, ਬੜੇ ਵਧੀਆ ਮਸਾਲਾ ਸਵੀਟ ਕੋਰਨ ਜਿਹੜੇ ਮੋਲਾਂ 'ਚ ਖਾਂਦੇ ਹੁੰਦੇ ਆ।
ਹਾਂ, ਸਹੀ ਗੱਲ ਆ, ਸੇਮ ਉਹਦੇ ਮਸਾਲਾ ਸੇਮ, ਕੋਈ ਫਰਕ ਨਹੀਂ ਆ।
ਸੇਮ ਉਹੀ ਚੀਜ਼ ਬਣੀ, ਕਹਿੰਦੇ ਕੋਈ ਫਰਕ ਨਹੀਂ, ਕੋਈ ਫਰਕ ਨਹੀਂਗਾ।
ਹੂੰ
ਮਾਲ ਵਿੱਚ ਵੀ ਇਹੋ ਜਿਹੇ ਸਟਾਲਸ ਲੱਗੀ ਹੁੰਦੀਆਂ ਨੇ, ਬਹੁਤ ਟੇਸਟੀ ਲੱਗਦੇ ਨੇ।
ਵਾਓ।
ਹਾਂ, ਆਹ ਇਬਾਦਤ ਦੀ ਦਵਾਈ ਲਿਆਂਦੀ ਥੋੜ੍ਹੀ ਜਿਹੀ, ਉਹ ਜਿਹੜੇ ਡਾਕਟਰ ਸਾਹਿਬ ਨੇ ਫੋਨ ਤੇ ਇੱਕ ਗੱਲ ਕਰ ਲਈ ਸੀ ਉਹਨਾਂ।
ਹਾਂ, ਆਨਲਾਈਨ ਕੰਸਲਟੇਸ਼ਨ ਲੈ ਲਈ ਸੀ ਆਪਾਂ।
ਹੂੰ, ਉਹ ਕਹਿੰਦੇ ਕੋਈ ਟੈਨਸ਼ਨ ਨਹੀਂ ਆ,
ਹੋ ਜਾਂਦਾ ਬੇਬੀ ਦਾ ਵਾਟਾ ਘੱਟ।
ਗਰਮੀਆਂ ਕਰਕੇ ਆਏ ਹੁਣ ਬਨਾਨਾ ਮਿਲੇਗਾ ਖਾਣ ਨੂੰ ਇਹਨੂੰ
ਹੂੰ ਨਹੀਂ, ਹੁਣ ਤਾਂ ਨਹੀਂ ਦਿੰਦੇ, ਸਵੇਰੇ ਦੇਵਾਂਗੇ, ਸਵੇਰੇ ਦੇਵਾਂਗੇ।
ਸਵੇਰੇ।
ਨਾਲ ਮੈਂ ਫਰੈਸ਼ ਲੈ ਕੇ ਆਉਂਗੀ ਨਾ, ਮੈਂ ਫ੍ਰਿਜ ਵਾਲਾ ਨਹੀਂ ਦਿੰਦੀ ਨਾ ਇਹਨੂੰ, ਮੈਂ ਫਰੈਸ਼ ਵਾਲਾ ਹੀ ਦਿੰਦੀ ਆ ਇਹਨੂੰ।
ਹਾਂ, ਉਹਨਾਂ ਨੇ ਬਿਲਕੁਲ ਠੀਕ ਹੈ, ਫਰੈਸ਼ ਬਨਾਨਾ। ਹੂੰ, ਓਏ ਬਾਬੂ, ਓਏ ਸੋਹਣੇ।
ਜਿਉਣੇ ਨੂੰ ਹੋ ਗਿਆ ਅੱਜ ਬਹੁਤ ਵੱਡਾ ਸਟ੍ਰੈਸ, ਕਿਉਂਕਿ ਅੱਜ ਉਹ ਨਾ ਮੈਂ ਵੇਇੰਗ ਮਸ਼ੀਨ ਇੱਥੇ ਅੰਦਰ ਲੈ ਕੇ ਆਈ ਸੀ ਤੇ ਮੈਂ ਇਬਾਦਤ ਦਾ ਜਿਵੇਂ weight ਮੈਂ ਉਹਨੂੰ ਫੜ ਕੇ ਵੇਖਣਾ ਸੀ ਨਾ ਵੀ, ਕਿਉਂਕਿ ਡਾਕਟਰ ਨੂੰ ਭੇਜਣਾ ਸੀ ਨਾ, ਤੇ ਜਿਉਣੇ ਨੇ ਗਲਤੀ ਨਾਲ ਅੱਜ ਆਪਣਾ weight check ਕਰ ਲਿਆ ਗਲਤੀ ਨਾਲ, ਤਾਂ ਜਿਹੜਾ ਸਦਮੇ ਚ ਚਲਾ ਗਿਆ ਅੱਜ।
ਨਹੀਂ ਯਾਰ, ਸੱਚੀ ਯਾਰ, ਨੋ ਨੋ ਡਾਊਟ ਯਾਰ, ਸਦਮਾ ਲੱਗ ਗਿਆ ਮੈਨੂੰ, ਕਿਉਂਕਿ ਪੂਰਾ ਇੱਕ ਕੁਇੰਟਲ weight ਯਾਰ ਮਜ਼ਾਕ ਥੋੜੀ ਹੈ। ਮੇਰਾ ਤਾਂ ਜ਼ਿੰਦਗੀ 'ਚ ਕਦੇ ਨੱਬੇ ਨਹੀਂ ਟੱਪਿਆ ਸੀ, ਇੱਕ ਕੁਇੰਟਲ ਕਿਵੇਂ ਹੋ ਗਿਆ ਮੇਰਾ, ਹੈ ਨਾ ਯਾਰ?
ਸਹੀ।
ਸਹੀ ਗੱਲ ਹੈ। ਮੈਂ ਤਾਂ weight ਪਿਛਲੇ ਸਾਲ, ਪਿਛਲੇ ਤੋਂ ਪਿਛਲੇ ਸਾਲ ਇੰਨੀ weight ਦੀ ਐਕਸਰਸਾਈਜ਼ ਕੀਤੀ ਸੀ, ਔਰ ਤੁਸੀਂ ਮੰਨੋ ਮੈਂ ਅੱਸੀ ਤੱਕ ਲੈ ਗਿਆ ਸੀ ਆਪਣਾ weight। ਮਤਲਬ ਦੋ ਸਾਲਾਂ 'ਚ ਮੇਰਾ ਦੋ ਵੀਹ ਕਿਲੋ weight ਵੱਧ ਗਿਆ, ਕਿਉਂਕਿ ਖਾਦਾ ਪੀਤਾ, ਪਿੰਡ ਜਾਂਦੇ ਹਾਂ, ਪੀਜ਼ਾ ਖਾ ਲਿਆ, ਬਰਗਰ ਖਾ ਲਿਆ।
ਕਿਉਂਕਿ ਇਸ ਸਰਦੀਆਂ 'ਚ ਬਹੁਤ ਖਾਧਾ ਵਾ ਆਪਾਂ। ਹਮ
ਮੈਂ ਤਾਂ ਲੈਣਾ ਜੀ ਪੱਕਾ ਪ੍ਰਣ ਕਿ ਮੈਂ ਵਾਅਦਾ ਕਰਦਾ ਅੱਜ ਤੋਂ ਮੇਰੀ weight lose ਦੀ ਜਰਨੀ ਸ਼ੁਰੂ, ਕਿਉਂਕਿ not for ਮੀ, ਮੈਂ ਆਪਣੇ ਵਾਸਤੇ ਨਹੀਂ, ਆਪਣੇ ਆਪਣੀ ਫੈਮਿਲੀ, ਆਪਣੇ ਬੱਚਿਆਂ ਵਾਸਤੇ, ਕਿਉਂਕਿ ਮੈਂ ਜੇ ਫਿੱਟ ਰਹੂੰਗਾ, ਮੈਂ ਤੰਦਰੁਸਤ ਰਹੂੰਗਾ, ਤਾਂ ਓਬਵੀਅਸਲੀ ਮੈਂ ਆਪਣੀ ਫੈਮਿਲੀ ਦੀ ਕੇਅਰ ਕਰ ਸਕੂੰਗਾ। ਸੋ ਇਸ ਚੀਜ਼ ਦਾ ਮੈਨੂੰ ਜ਼ਿਆਦਾ ਸਟ੍ਰੈਸ ਹੋਇਆ ਕਿ ਹਨਾ ਵੀ ਇੰਨਾ weight ਯਾਰ, ਕਿਉਂਕਿ ਨਾ ਕੋਈ ਵਾਕ, ਨਾ ਕੋਈ ਸਾਈਕਲਿੰਗ, ਨਾ ਕੁਛ। ਹਾਂ, ਓਏ ਸੋਨੇ, ਆਏ ਆਏ ਆਏ।
ਪਾਪਾ ਕਹਿੰਦੇ ਮੈਂ ਪਤਲੇ ਹੋਣਾ।
ਸੋ ਮੈਂ ਸੌ ਦਿਨ ਦਾ ਚੈਲੰਜ ਲੈਣਾ ਆਪਣੇ ਆਪ ਦਾ, ਸੌ ਦਿਨਾਂ ਦੇ ਅੰਦਰ ਅੰਦਰ ਮੈਂ ਆਪਣੇ ਆਪ ਨੂੰ ਕਾਫੀ ਫਿੱਟ ਕਰਨਾ ਹੈ। ਤੇ ਮੈਂ ਅੱਜ ਤੁਹਾਨੂੰ ਆਪਣਾ weight ਦਿਖਾਣਾ ਪਹਿਲਾਂ।
ਥੱਲੇ ਡਿੱਗੀ।
ਦੇਖ, ਮੈਂ ਸੌ ਦਿਨ ਦਾ ਸ਼ੋਰਟ ਦਾ ਚੈਲੰਜ ਵੀ ਲਵਾਂਗਾ, ਸ਼ੋਰਟ ਵੀ ਬਣਾਵਾਂਗਾ ਆਪਣੇ ਸੌ ਦਿਨ ਤੇ ਲਗਾਤਾਰ ਮੈਂ ਆਪਣੇ VLOGS ਵਿੱਚ ਵੀ, ਭਾਵੇਂ ਵਲੋਗ ਕੁਝ ਵੀ ਹੋਇਆ ਕਰੇ, ਪਰ ਡੇਲੀ ਆਪਣਾ weight ਦਾ ਤੁਹਾਨੂੰ ਦਿਖਾਇਆ ਕਰਾਂਗਾ, ਡੇ ਨੰਬਰ ਇੰਨਾ ਤੇ weight ਕਿੰਨਾ, ਡੇ ਨੰਬਰ ਇੰਨਾ ਤੇ weight ਕਿੰਨਾ। ਵਾਹ ਵਾਹ ਉਸਤਾਦ ਵਾਹ। ਸੋ ਅੱਜ ਮੈਂ ਤੁਹਾਨੂੰ ਸ਼ੁਰੂਆਤ ਕਰਦਾ। ਦੇਖੋ ਜੀ, ਤੁਸੀਂ ਕਹੋਗੇ ਵਾਹ ਓਏ ਇੰਨਾ ਮੋਟਾ। ਇਹ ਦੇਖੋ ਜੀ, ਮੈਂ ਇਸ ਤੇ ਖੜ ਗਿਆ।
ਇਹਦਾ ਪੂਰਾ ਇੱਕ ਹੋ ਗਿਆ।
ਪੂਰਾ ਆ ਗਿਆ, ਪੂਰਾ ਇੱਕ ਕੁਇੰਟਲ ਸੌ ਕਿਲੋ। ਦੇਖੋ, ਹੁਣ ਘਟ ਗਿਆ ਫਿਰ। ਮਤਲਬ ਆਈਡੀਆ ਹੋ ਗਿਆ ਹੁਣ ਮੈਂ ਸੌ ਕਿਲੋ ਦਾ ਹੈਗਾ। ਹੁਣ ਮੇਰੀ weight loss ਦੀ ਜਰਨੀ ਸ਼ੁਰੂ ਹੋਏਗੀ ਅੱਜ ਤੋਂ ਹੀ। ਔਰ ਮੈਂ ਜਾ ਰਿਹਾ ਸਪੈਸ਼ਲ ਡਾਈਟੀਸ਼ੀਅਨ ਨੂੰ ਮਿਲੂੰਗਾ ਕਿਸੇ ਨੂੰ, ਐਦਾਂ ਨਹੀਂ ਕਰਦਾ, ਪ੍ਰੋਪਰ ਡਾਈਟੀਸ਼ੀਅਨ ਨਾਲ ਗੱਲ ਕਰਕੇ ਫਿਰ ਆਪਣੀ weight loss journey start ਕਰਦਾ, ਕਿਉਂਕਿ ਮੈਨੂੰ ਸਟ੍ਰੈਸ ਬਹੁਤ ਜ਼ਿਆਦਾ ਹੋਇਆ ਪਿਆ ਇਸ ਚੀਜ਼ ਦਾ, ਕਿਉਂਕਿ ਢਿੱਡ ਵੱਧ ਗਿਆ। ਦੇਖੋ, ਪਤਾ ਕੀ, ਉਹਦੇ ਨਾਲ ਮੈਨੂੰ ਵੀ ਤਾਂ ਪ- ਸਭ ਨੂੰ ਹੀ ਪਤਾ ਯਾਰ, ਮੈਂ ਕੀ ਅਣਜਾਣ ਥੋੜ੍ਹੀ ਆ ਵੀ ਯਾਰ ਤੁਸੀਂ ਥੋੜ੍ਹੀ ਅਣਜਾਣ ਹੋ। ਪਤਾ ਸਭ ਨੂੰ ਹੁੰਦਾ ਵੀ ਆਪਾਂ weight ਵਧਾਵਾਂਗੇ, ਉਹਦੇ ਨਾਲ ਬੜਾ ਆਪਣਾ ਕੋਲੈਸਟਰੋਲ ਵੱਧਦਾ ਹੈ, ਬੀਪੀ ਵੱਧਦਾ ਹੈ, ਬੜੀਆਂ ਬਿਮਾਰੀਆਂ ਦਾ ਘਰ ਹੈ। ਫਿਰ ਵੀ ਮੇਰੇ ਵਰਗੇ ਬੰਦੇ ਕਈ ਹੁੰਦੇ ਨੇ, ਧਿਆਨ ਨਹੀਂ ਦਿੰਦੇ। ਐਕਸਰਸਾਈਜ਼ ਸ਼ੁਰੂ, ਸਾਈਕਲਿੰਗ, ਵਾਕ ਸਭ ਸ਼ੁਰੂ ਕਰਾਂਗੇ ਹੁਣ।
ਇਹ ਹੱਸ ਰਹੀ ਹੈ ਆਪਣੇ ਡੈਡੀ ਤੇ।
ਇਹ ਹੱਸ
ਕਿ ਹੱਸ ਰਹੀ ਹੈ ਵੀ ਇਹ ਸਾਈਕਲ ਕਰੋ ਸ਼ਲੋਕਾ ਕਿ ਹੈ ਇਬਾਦਤ।
ਨਹੀਂ, ਮੈਂ ਨਾ ਇੱਕ ਚੀਜ਼ ਤੋਂ ਹੈਰਾਨ ਆ, ਇਹ ਮੈਂ ਇਹ ਮੈਨੂੰ ਦੇਖ ਕੇ ਖੁਸ਼ ਹੁੰਦੀ ਹੈ ਕਿ ਮੇਰੇ ਉੱਪਰ ਹੱਸਦੀ ਹੈ? ਮੈਂ ਕਨਫਿਊਜ਼ ਆ।
ਉਹਨੂੰ ਕੀ ਪਤਾ ਵਿਚਾਰੀ ਨੂੰ ਵੀ ਹੱਸ ਹੱਸਣਾ ਹੁੰਦਾ, ਖੁਸ਼ ਹੁੰਦੀ ਹੈ ਉਹਨੂੰ।
ਹਾਂ।
ਬੱਚੇ ਖੁਸ਼ ਹੁੰਦੇ ਨੇ, ਉਹਨਾਂ ਨੂੰ ਕੁਛ ਨਹੀਂ ਪਤਾ ਹੁੰਦਾ ਇਹਨਾਂ ਚੀਜ਼ਾਂ ਦਾ ਵੀ ਹੱਸਣਾ।
ਓਏ ਬਾਬੂ, ਓਏ ਸੋਨੇ।
ਪਾਪਾ
ਹਾਂਜੀ ਪਾਪਾ।
ਤੇ ਖਲੋ, ਵੇਖੋ, ਖੋਵ ਖੋਵ।
ਖਲੋ ਖਲੋ ਪੈਰਾਂ ਤੇ। ਨਾ ਪਾਪਾ, ਮੈਨੂੰ ਬਤਾਓ ਪਹਿਲਾਂ, ਮੈਂ ਬੈਠੂੰਗੀ। ਓਏ ਗੱਟੂ ਜਿਹਾ ਨਾ ਵੇ ਤਾਂ। ਯਾਰ ਪਤਾ ਕੀ ਹੈ, ਹੋਰ ਤਾਂ ਕੁਝ ਨਹੀਂ, ਸਿਰਫ ਆਪਣੀ ਇਬਾਦਤ ਕਰਕੇ ਤੇ ਕਿਰਨ ਕਰਕੇ ਮੈਨੂੰ ਇਹ ਫੈਸਲੇ ਲੈਣੇ ਪੈ ਰਹੇ ਨੇ ਕਿ ਮੇਰੀ ਹੈਲਥ ਜੇ ਠੀਕ ਨਹੀਂ ਹੋਏਗੀ ਤਾਂ ਓਬਵੀਅਸਲੀ ਗੱਲ ਹੈ, ਸਫਰ ਕੌਣ ਕਰੇਗਾ? ਫੈਮਿਲੀ ਸਫਰ ਕਰਦੀ ਹੈ। ਸੋ ਇਸ ਟਾਈਮ ਦੇ ਉੱਪਰ ਨਾ, ਪਹਿਲਾਂ ਫਰਕ ਨਹੀਂ ਪੈਂਦਾ ਸੀ ਇਬਾਦਤ ਤੋਂ ਪਹਿਲਾਂ, ਹਨਾ, ਕੋਈ ਫਰਕ ਨਹੀਂ ਪੈਂਦਾ ਸੀ, ਬਟ ਹੁਣ ਬਹੁਤ ਫਰਕ ਪੈਂਦਾ ਹੈ।
ਇਹ ਹੈਲਥ ਤਾਂ ਠੀਕ ਆ, ਬਸ ਇਹ ਹੈ ਕਿ ਜਿਹੜਾ ਮੋਟਾਪਾ ਵਾ, ਇਹ ਆਉਣ ਵਾਲੇ ਸਮੇਂ ਵਿੱਚ ਇਹਦੇ ਨਾਲ ਬਿਮਾਰੀਆਂ ਹੁੰਦੀਆਂ ਨੇ।
ਮੈਂ ਨਹੀਂ, ਹੈਲਥ ਹੀ ਹੈ ਬੇਸਿਕਲੀ। ਮੋਟਾਪਾ ਇੱਕ ਬਿਮਾਰੀ ਹੈ, ਮੈਂ ਤਾਂ ਇਹ ਮੰਨਦਾ।
ਹਾਂ
ਮੋਟਾਪੇ ਦੇ ਨਾਲ ਆ, ਹੁਣ ਮੈਂ ਬਿਲਕੁਲ ਫਿੱਟ ਫਾਈਨ ਆ, ਕੋਈ ਕੋਈ ਕੋਲੇਸਟ੍ਰੋਲ ਨਹੀਂ ਵਿੱਚ। ਪਹਿਲਾਂ ਉਹ ਵੱਧ ਗਿਆ ਸੀ ਮੇਰਾ, ਹੁਣ ਕੋਲੇਸਟ੍ਰੋਲ ਠੀਕ ਹੈ, ਸਭ ਕੁਝ ਓਕੇ ਆ।
ਹਾਂ,
ਬਟ ਮੈਂ ਜਿਉਂ ਉਮਰ ਵੱਧਦੀ ਹੈ ਇਹਨੇ ਮੋਟਾਪਾ, ਕਿਉਂਕਿ ਦੇਖੋ ਮੈਂ ਦੇਖੋ ਭਾਵੇਂ ਮੈਂ ਜਿੰਨਾ ਮਰਜ਼ੀ ਪੋਜ਼ਿਟਿਵ ਬੰਦਾ ਵਾਂ, ਕਿੰਨਾ ਐਕਟਿਵ ਆ, ਤੁਸੀਂ ਦੇਖਦੇ ਹੋ, ਬਟ ਇੱਕ ਨਾ ਇੱਕ ਟਾਈਮ ਤੇ ਜਦੋਂ ਸਰੀਰ ਆਪਣਾ ਮੈਚੁਰ ਹੋਰ ਹੋ ਜਾਂਦਾ, ਬੁਢਾਪੇ ਵੱਲ ਜਾਂਦਾ, ਤੇ ਬਾਹਾਂ ਲੱਤਾਂ ਕਮਜ਼ੋਰ ਹੁੰਦੀਆਂ ਨੇ।
ਪਰ ਜਿਉਂ ਜਿਉਂ ਉਮਰ ਵੱਧਦੀ ਜਾਂਦੀ ਆ।
ਤੇ ਆਹ ਜਿਹੜੀ ਮੈਂ ਅ, ਆਪਣੀ ਕੀ ਸਟਿੱਕ ਨਾਲ ਤੁਰਦਾ, ਇਹ ਵੀ ਇੱਕ ਟਾਈਮ ਤੇ ਮੈਨੂੰ ਬੋਝ ਲੱਗਣ ਲੱਗ ਜੂਗੀ ਵੀ ਇੰਨੀ ਭਾਰੀ ਲੈ ਕੇ, ਕਿਉਂਕਿ ਇਹ ਬਹੁਤ ਭਾਰੀ ਹੈ, ਮੈਂ ਲੈ ਕੇ ਤੁਰਦਾ, ਤਾਂ ਇੱਕ ਟਾਈਮ ਤੇ ਮੈਨੂੰ ਲੱਗੂਗਾ ਵੀ ਮੈਂ ਹੈ ਵੀ ਜ਼ਿਆਦਾ ਚੱਕੀ ਹੋਈ ਹੈ।
ਹਾਂ,
ਪੰਜ ਸੱਤ ਕਿਲੋ ਦੀ ਤਾਂ ਹੋਏਗੀ ਬੜੇ ਆਰਾਮ ਦੇ ਨਾਲ ਇਹ। ਤੇ ਸਟੀਲ ਹੈ, ਬਹੁਤ ਮੋਟਾ ਸਟੀਲ ਹੈ।
ਸਟੀਲ ਆ ਨਾ।
ਤੇ ਉਸ ਕਰਕੇ ਮੈਨੂੰ ਐਵੇਂ ਹੈ ਕਿ ਆਪਣੀ ਹੈਲਥ ਵੱਲ ਧਿਆਨ ਦੇਣ ਦੇਣਾ ਸ਼ੁਰੂ ਕਰਨਾ ਹੈ। ਤੇ ਮੈਂ ਸੌ ਦਿਨ ਦਾ ਚੈਲੰਜ ਲੈ ਰਿਹਾ। ਸੌ ਦਿਨਾਂ ਦੇ ਅੰਦਰ ਅੰਦਰ ਮੈਂ ਅੱਜ ਕੁਇੰਟਲ ਤੁਹਾਨੂੰ weight ਦਿਖਾਇਆ ਤੇ ਮੈਂ ਕਿੰਨਾ ਰਿਡਿਊਸ ਕਰਨਾ, ਡੇਲੀ ਕਰੂੰਗਾ ਬਿਨਾਂ ਨਾਗਾ ਪਾਏ। ਟੋਟਲ ਮੇਰਾ ਮਿੱਠਾ ਬੰਦ, ਕਿਰਨ ਸ਼ੋਰ ਬੰਦ ਮੇਰਾ ਮਿੱਠਾ, ਬਨਾਨਾ ਬੰਦ, ਮੈਂਗੋ ਬੰਦ, ਕਿਉਂਕਿ ਜਿਹੜੀ ਚੀਜ਼ਾਂ ਦਾ ਫੈਟ ਹੁੰਦੀ ਉਹ ਤਾਂ ਟੋਟਲੀ ਬੰਦ।
ਹੂੰ
ਔਰ ਜੇ ਕਿਤੇ ਮੈਨੂੰ ਮਿੱਠਾ ਲੈਣਾ ਪੈ ਗਿਆ ਕਦੇ ਵੀ, ਤਾਂ ਮੈਂ ਨੈਚੁਰਲ ਲਊਂਗਾ, ਇੱਦਾਂ ਨਹੀਂ। ਪ੍ਰੋਟੀਨਸ ਐਡ ਔਨ ਕਰਾਂਗਾ ਆਪਣੀ ਲਾਈਫ ਦੇ ਵਿੱਚ। ਪ੍ਰੋਟੀਨ ਜਿੰਨਾ ਜ਼ਰੂਰੀ ਹੈ, ਫੈਟ ਹਟਾਵਾਂਗਾ। ਦੇਖੋ, ਕਾਰਬਸ ਵੀ ਜ਼ਰੂਰੀ ਨੇ, ਸਰੀਰ ਵਾਸਤੇ ਆਪਣਾ ਕੀ ਕਹਿੰਦੇ ਨੇ, ਫਾਈਬਰ ਜ਼ਰੂਰੀ, ਹਰ ਇੱਕ ਚੀਜ਼ ਜ਼ਰੂਰੀ ਹੈ। ਸੋ ਕੁਝ ਮੇਰੇ ਅਜ਼ੀਜ਼ ਹੈਗੇ ਨੇ, ਮੇਰੇ ਕੁਝ ਦੋਸਤ ਨੇ, ਭਾਜੀ ਹੋਣੇ ਨੇ, ਉਹ ਵੀ ਬੜੇ ਫਿਟਨੈਸ ਦੇ ਬਾਰੇ ਬਹੁਤ ਦੱਸਦੇ ਨੇ, ਉਹਨਾਂ ਤੋਂ ਵੀ ਮੈਂ ਟਿਪਸ ਲਵਾਂਗਾ ਉਹਦੀ ਆਪਣੀ ਰੂਟੀਨ ਡੇਲੀ ਡਾਈਟ ਦੀ, ਹਨਾ। ਔਰ ਨਾਲ ਕਹਿੰਦੇ ਨੇ ਡਾਈਟ ਜਿਹੜੀ ਲੈਣੀ ਉਹ ਕਿਰਨ ਉਹ ਮੰਗਾਓ, ਜਿਹੜਾ ਹੁੰਦਾ ਨਾ ਵੇਇੰਗ ਮਸ਼ੀਨ ਹੁੰਦੀ ਹੈ ਜੋ ਫੂਡ ਨੂੰ ਮੋਨੀਟਰ ਕਰਦੀ ਹੈ ਵੀ ਕਿੰਨਾ ਕੁਆਂਟੀਟੀ ਦਾ ਲੈਣਾ, ਮਿਣ ਕੇ ਲੈਣਾ ਪ੍ਰੋਪਰ।
ਹੂੰ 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 ਹੂੰ
ਹੁਣ ਜਿਉਣਾ ਹੋ ਰਿਹਾ ਜੀ ਸ਼ੁਰੂ, ਆਪਣੀ ਡਾਈਟ ਵੱਲ ਧਿਆਨ ਦੇ ਰਿਹਾ, ਕਿਉਂਕਿ ਐਦਾਂ ਕੰਮ ਨਹੀਂ ਚੱਲਣਾ।
ਚਲਾ ਲਓ, ਲਓ।
ਨੈਕਸਟ ਲੈਵਲ ਪਤਲਾ ਹੋ ਕੇ ਦਿਖਾਵਾਂਗਾ ਤੁਹਾਨੂੰ, ਵਾਅਦਾ ਹੈ, ਇਹ ਜਜ਼ਬਾ ਹੈ,
ਆ ਬੈਠਾ ਤੁਹਾਡਾ ਜਜ਼ਬਾ।
ਇਹੀ ਹੈ ਮੇਰਾ ਜਜ਼ਬਾ, ਸਹੀ ਗੱਲ ਹੈ। ਇਹ ਪੁੱਤ ਮੇਰਾ ਮੇਰਾ ਜਜ਼ਬਾ ਹੈ, ਮੇਰਾ ਮਿੱਠ।
ਆ ਕਾਰ ਤੇ ਲੱਭੀ ਫਿਰਦੀ ਹੈ, ਵੇਖੀ ਉਹ।
ਇਹ ਕਿਰਨ, ਆ ਫੋਨ ਥੋੜਾ ਜਿਹਾ ਪਰਾਂ ਰੱਖੋ, ਹੈ ਨਾ, ਕਿਉਂਕਿ ਫੋਨ ਦੇ ਉੱਪਰ ਗਿਰ ਸਕਦੀ ਹੈ ਨਾ ਇਹ।
ਯਾ ਚੱਲ,
ਮੱਟੋ ਜੀ ਨਾ ਉਹ ਵੀ ਤਾਂ।
ਏਦਾਂ ਫੜੋ ਨਾ, ਏਦਾਂ ਏਦਾਂ। ਹਾਂ, ਮੂੰਹ 'ਚ ਨਹੀਂ ਪਾਉਣਾ, ਮੂੰਹ 'ਚ ਨਹੀਂ ਪਾਉਣਾ ਪਰ।
ਹੂੰ ਇਹਨੇ ਹਾਂ ਸਮਝਾਓਗੇ, ਤੁਹਾਡੀ ਗੱਲ ਸੁਣ ਲੈਣੀ ਇਹਨੇ, ਮੈਂ ਮੂੰਹ 'ਚ ਨਹੀਂ ਪਾਉਣਾ, ਹੈ ਨਾ। ਸਟੋਰੀਜ਼ ਵੀ ਸਾਡੀਆਂ, ਮਤਲਬ ਮੇਰੇ ਕੋਲ ਐਂਡਿੰਗ ਥੋੜ੍ਹੀ ਜਿਹੀ ਮੇਰੀ ਖਰਾਬ ਹੋ ਰਹੀ ਸੀ, ਤਾਂ ਮੈਂ ਐਂਡਿੰਗ ਵੱਲ ਧਿਆਨ ਦੇ ਰਿਹਾ ਸੀ, ਤਾਂ ਐਂਡਿੰਗ ਬੜੀ ਵਧੀਆ ਬਣ ਗਈ ਹੈ। ਤੇ ਹੁਣ ਬਸ ਨੈਕਸਟ ਵੀਕ ਦੇ ਵਿੱਚ ਆਪਾਂ ਸ਼ੁਰੂ ਕਰਾਂਗੇ ਸ਼ੂਟ ਕਰਨਾ, ਕਿਉਂਕਿ ਗਰਮੀ ਵੀ ਹੈਗੀ ਹੈ, ਉਸ ਹਿਸਾਬ ਨਾਲ ਸ਼ੂਟ ਕਰਾਂਗਾ।
ਆ ਲਓ। ਹੂੰ।
ਕਿਰਨ ਨੂੰ ਮੈਂ ਤੰਗ ਨਹੀਂ ਕਰਨਾ ਸ਼ੂਟ ਦੇ ਮਾਮਲੇ 'ਚ, ਕਿਰਨ ਨੂੰ ਕੰਫਰਟ ਹੀ ਦੇਣਾ ਸ਼ੂਟ ਦੇ ਵਿੱਚ, ਸੋ ਉਸ ਦੇ ਅਕੋਰਡਿੰਗ ਆਪਾਂ ਸ਼ੂਟ ਕਰਾਂਗੇ ਸਾਰਾ।